ਕੀ ਤੁਹਾਡੇ ਵੀ ਹੱਥ ਪੈਰ ਜਿਹੜੇ ਆ ਬੜੀ ਜਲਦੀ ਸੁੰਨ ਪੈ ਜਾਂਦੇ ਨੇ, ਜਾਂ ਅਸੀਂ ਕਹੀਏ ਕਿ ਇੱਕਦਮ ਝੰਝਨਾਹਟ ਜੀ ਹੱਥਾਂ ਜਾਂ ਪੈਰਾਂ ਵਿੱਚ ਫੀਲ ਹੁੰਦੀ ਹੈ, ਜਿਸ ਨੂੰ ਆਪਾਂ ਸੂਈਆਂ ਚੁੱਭਣਾ ਵਰਗਾ ਵੀ ਫੀਲ ਕਰ ਸਕਦੇ ਹਾਂ, ਜਾਂ ਫਿਰ ਆਪਾਂ ਕਹਿੰਦੇ ਹਾਂ ਕਿ ਕੀੜੀਆਂ ਜਿਹੀਆਂ ਚੱਲਣ ਲੱਗਦੀਆਂ, ਇੱਕਦਮ ਖੜੇ ਹੋ ਜਾਈਏ ਤਾਂ ਐਂ ਲੱਗਦਾ ਕਿ ਲੱਤਾਂ ਵਿੱਚ ਤਾਂ ਜਾਨ ਹੀ ਨਹੀਂ ਹੈ, ਐਂ ਲੱਗਦਾ ਬਸ ਹੁਣ ਡਿੱਗੇ ਤੇ ਹੁਣ ਡਿੱਗੇ। ਔਰ ਜਾਂ ਆਪਾਂ ਜਿਹਨੂੰ ਆਮ ਭਾਸ਼ਾ ਵਿੱਚ ਕਹਿ ਸਕਦੇ ਹਾਂ ਕਿ ਅਸੀਂ ਕਹਿ ਦਿੰਦੇ ਹਾਂ ਮੇਰੀ ਲੱਤ ਸੋ ਗਈ, ਮੇਰਾ ਪੈਰ ਸੋ ਗਿਆ, ਮੇਰੀ ਬਾਂਹ ਸੋ ਗਈ, ਮੇਰਾ ਹੱਥ ਸੋ ਗਿਆ। ਆਖਿਰ ਸਾਡੇ ਹੱਥ ਪੈਰ ਸੌ ਕਿਉਂ ਜਾਂਦੇ ਨੇ? ਹੁੰਦਾ ਹੈ ਕਿ ਅਗਰ ਕਦੇ ਕਦਾਰ ਤੁਹਾਡੇ ਨਾਲ ਇਹ ਪ੍ਰੋਬਲਮ ਹੋ ਰਹੀ ਹੈ ਤਾਂ ਅਸੀਂ ਉਸ ਨੂੰ ਬੋਲ ਸਕਦੇ ਹਾਂ ਕਿ ਸਾਡਾ ਬੈਠਣ ਦਾ ਜਾਂ ਲੇਟਣ ਦਾ ਜਾਂ ਖੜੇ ਹੋਣ ਦਾ ਤਰੀਕਾ ਸ਼ਾਇਦ ਗਲਤ ਸੀਗਾ, ਜਿਸ ਕਰਕੇ ਬਲੱਡ ਫਲੋ ਉਸ ਆਰਗਨ ਤੱਕ ਨਹੀਂ ਹੋ ਪਾਇਆ, ਜਿਸ ਕਰਕੇ ਆਕਸੀਜਨ ਉਸ ਆਰਗਨ ਤੱਕ ਨਹੀਂ ਪਹੁੰਚ ਪਾਈ, ਜਿਸ ਕਰਕੇ ਥੋੜੀ ਦੇਰ ਲਈ ਲੱਤ ਬਾਂਹ ਸੁੰਨ ਹੋ ਸਕਦੀ ਹੈ। ਪਰ ਅਗਰ ਰੈਗੂਲਰ ਤੁਹਾਡੇ ਨਾਲ ਹੋ ਰਿਹਾ ਨਾ ਅਜਿਹਾ, ਤਾਂ ਤੁਹਾਨੂੰ ਇੱਥੇ ਸਾਵਧਾਨ ਜ਼ਰੂਰ ਹੋ ਜਾਣਾ ਚਾਹੀਦਾ ਹੈ, ਕਿਉਂਕਿ ਅਗਰ ਤੁਹਾਡੇ ਨਾਲ ਲਗਾਤਾਰ ਇਹ ਚੀਜ਼ ਹੋ ਰਹੀ ਹੈ, ਸਰੀਰ ਬੇਜਾਨ ਜਿਹਾ ਵੀ ਫੀਲ ਹੁੰਦਾ ਹੈ, ਲੱਤਾਂ ਵਿੱਚ ਇੱਕਦਮ ਐ ਲੱਗਦਾ ਤੁਰਦੇ ਤੁਰਦੇ ਕਿ ਜਾਨ ਬਿਲਕੁਲ ਹੀ ਨਹੀਂ ਰਹੀ, ਕਮਜ਼ੋਰੀ ਬਹੁਤ ਜ਼ਿਆਦਾ ਫੀਲ ਹੋ ਰਹੀ ਹੈ, ਤਾਂ ਇਹ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਨਰਵਸ ਸਿਸਟਮ ਹੈ ਉਹ ਵੀਕ ਹੋ ਰਿਹਾ ਹੈ ਤੇ ਕੱਲ ਨੂੰ ਉਮਰ ਵਧਣ ਦੇ ਨਾਲ ਨਾਲ ਇਹ ਤੁਹਾਡੀ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਸਕਦੀ ਹੈ। ਜੇਕਰ ਅੱਜ ਹੀ ਤੁਸੀਂ ਆਪਣੀ ਡਾਈਟ ਵਿੱਚ ਕੁਝ ਸੁਧਾਰ ਨਹੀਂ ਕਰੋਗੇ ਤਾਂ ਕੱਲ ਨੂੰ ਤੁਹਾਨੂੰ ਡਾਕਟਰ ਤੋਂ ਵੱਡੇ ਵੱਡੇ ਟਰੀਟਮੈਂਟ ਵੀ ਕਰਵਾਉਣੇ ਪੈ ਸਕਦੇ ਨੇ, ਕਿਉਂਕਿ ਨਰਵ ਸਿਸਟਮ ਦੇ ਨਾਲ ਹੀ ਸਾਡੀ ਪੂਰੀ ਬਾਡੀ ਚੱਲ ਰਹੀ ਹੈ। ਕਿਤੇ ਵੀ ਅਗਰ ਸਾਡਾ ਨਰਵ ਸਿਸਟਮ ਕਮਜ਼ੋਰ ਪੈ ਜਾਂਦਾ ਹੈ ਤਾਂ ਉਹ ਸਾਡੀ ਬਾਡੀ ਦੇ ਲਈ ਜਾਂ ਉਸ ਖਾਸ ਆਰਗਨ ਦੇ ਲਈ ਜਿੱਥੇ ਨਰਵ ਸਿਸਟਮ ਕਮਜ਼ੋਰ ਪੈ ਗਿਆ, ਉਹ ਬਹੁਤ ਵੱਡੀ ਪਰੇਸ਼ਾਨੀ ਬਣ ਸਕਦੀ ਹੈ। ਸੋ ਅੱਜ ਆਪਾਂ ਇਸੀ ਦੇ ਉੱਪਰ ਗੱਲ ਕਰਨੀ ਹੈ ਕਿ ਪ੍ਰੋਬਲਮ ਹੁੰਦੀ ਕਿਉਂ ਹੈ। ਇਹ ਤਾਂ ਆਪਾਂ ਗੱਲ ਕਰ ਲਈ ਹੈ, ਪਰ ਇੱਥੇ ਮੈਂ ਵੀ ਦੱਸਦਾ ਕਿ ਜਿਸ ਦੀ ਇਹ ਪ੍ਰੋਬਲਮ ਐਕਸਟਰੀਮ ਲੈਵਲ ਤੇ ਪਹੁੰਚ ਗਈ ਹੈ ਨਾ, ਤਾਂ ਉਸ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਸ਼ਾਇਦ ਵੈਸੇ ਹੀ ਹੁੰਦਾ ਜਾਂ ਮੇਰੇ ਵਿੱਚ ਕੋਈ ਵੀਕਨੈਸ ਹੀ ਹੈ। ਤੁਹਾਨੂੰ ਡਾਕਟਰ ਕੋਲ ਜ਼ਰੂਰ ਚਲੇ ਜਾਣਾ ਚਾਹੀਦਾ ਹੈ, ਡਾਕਟਰ ਤੋਂ ਸਲਾਹ ਜ਼ਰੂਰ ਲੈ ਲੈਣੀ ਚਾਹੀਦੀ ਹੈ। ਪਰ ਅਗਰ ਕਿਸੇ ਨੂੰ ਹਲੇ ਕਦੇ ਕਦਾਰ ਇਹ ਹੋ ਰਿਹਾ ਨਾ, ਤਾਂ ਅੱਜ ਦੀ ਵੀਡੀਓ ਧਿਆਨ ਨਾਲ ਜ਼ਰੂਰ ਸੁਣ ਲਓ, ਵੇਖ ਲਓ, ਹੋਰਾਂ ਨਾਲ ਵੀ ਸਾਂਝੀ ਕਰ ਦਿਓ ਕਿ ਇਹ ਆਦਤਾਂ ਤੁਸੀਂ ਆਪਣੀ ਲਾਈਫ ਵਿੱਚ ਅਪਣਾ ਲਓ ਖਾਣ ਪੀਣ ਦੀਆਂ, ਤੇ ਕਿਹੜੀ ਕਿਹੜੀ ਚੀਜ਼ ਦੀ ਡੈਫੀਸ਼ੀਐਂਸੀ ਦੇ ਨਾਲ ਤੁਹਾਨੂੰ ਇਹ ਹੋ ਰਿਹਾ, ਇਹ ਵੀ ਤੁਸੀਂ ਜਾਣ ਲਓ। ਸੋ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਡੈਫੀਸ਼ੀਐਂਸੀ ਦੀ, ਤਾਂ ਉਹ ਹੈ ਵਿਟਾਮਿਨ B12 ਦੀ ਡੈਫੀਸ਼ੀਐਂਸੀ। ਜੀ ਹਾਂ, ਕਿਉਂਕਿ ਵਿਟਾਮਿਨ B12 ਕੀ ਕੰਮ ਕਰਦਾ? ਜਿਹੜਾ ਸਾਡਾ ਨਰਵਸ ਸਿਸਟਮ ਹੈ, ਉਸ ਵਿੱਚ ਜਿਹੜੇ ਸਾਡੇ ਨਰਵ ਸੈੱਲ ਨੇ, ਉਹਨਾਂ ਨੂੰ ਪ੍ਰੋਟੈਕਟਿਵ ਕਵਰਿੰਗ, ਉਹਨਾਂ ਦੀ ਪ੍ਰੋਟੈਕਟਿਵ ਕਵਰਿੰਗ ਬਣਾਉਣ ਦਾ ਕੰਮ ਜੋ ਹੈ ਵਿਟਾਮਿਨ B12 ਕਰਦਾ ਹੈ। ਹਾਲਾਂਕਿ ਜਿਹੜੀ ਪ੍ਰੋਟੈਕਟਿਵ ਕਵਰਿੰਗ ਹੁੰਦੀ ਹੈ ਪ੍ਰੋਟੀਨ ਦੀ ਬਣਦੀ ਹੈ, ਪਰ ਇਸ ਨੂੰ ਬਣਾਉਣ ਦੇ ਲਈ, ਇਹ ਕਵਰਿੰਗ ਬਣਾਉਣ ਦੇ ਲਈ ਇੱਥੇ ਵਿਟਾਮਿਨ B12 ਦਾ ਬਹੁਤ ਖਾਸ ਰੋਲ ਹੈ। ਵਿਟਾਮਿਨ B12 ਹੋਏਗਾ ਤਾਂ ਇਹ ਕਵਰਿੰਗ ਬਣ ਪਾਏਗੀ, ਨਹੀਂ ਤਾਂ ਇਹ ਸਹੀ ਢੰਗ ਨਾਲ ਨਹੀਂ ਬਣਦੀ। ਤੇ ਜਦ ਕਵਰਿੰਗ ਨਹੀਂ ਹੋਏਗੀ ਤਾਂ ਤੁਸੀਂ ਸੋਚ ਲਓ ਕਿ ਨਰਵਸ ਡੈਮੇਜ ਹੋ ਸਕਦੀਆਂ ਨੇ ਕਿਸੇ ਵੀ ਢੰਗ ਦੇ ਨਾਲ। ਤੇ ਆਪਣੀ ਨਰਵਸ ਨੂੰ ਅਸੀਂ ਸਿਹਤਮੰਦ ਤਾਂ ਹੀ ਰੱਖ ਸਕਾਂਗੇ ਅਗਰ ਆਪਣੀ ਡਾਈਟ ਵਿੱਚ ਵਿਟਾਮਿਨ B12 ਅਸੀਂ ਲਾਂਗੇ। ਸੋ ਅਗਰ ਅਸੀਂ ਨੈਚੁਰਲ ਸੋਰਸ ਦੀ ਗੱਲ ਕਰਦੇ ਹਾਂ ਤਾਂ ਵਿਟਾਮਿਨ B12 ਦਾ natural source non vegetarian diet ਅਸੀਂ ਮੇਨਲੀ ਮੰਨ ਸਕਦੇ ਹਾਂ, ਜਿਵੇਂ ਮੀਟ ਹੈ, ਚਿਕਨ ਹੈ, ਐਗ ਹੈ, ਮਿਲਕ ਜਾਂ ਮਿਲਕ ਪ੍ਰੋਡਕਟਸ ਨੇ। ਚਲੋ ਅਸੀਂ ਨਾਨ ਵੈਜੀਟੇਰੀਅਨ ਡਾਈਟ ਦੀ ਗੱਲ ਕਰਦੇ ਹਾਂ, ਚਿਕਨ, ਮੀਟ, ਐਗ ਇਹ ਭਾਵੇਂ ਸਾਰੇ ਨਾ ਖਾਂਦੇ ਹੋਣ, ਲੇਕਿਨ ਦੁੱਧ ਜਾਂ ਦੁੱਧ ਦੇ ਬਣੇ ਪ੍ਰੋਡਕਟ ਜਿਵੇਂ ਕਿ ਦੁੱਧ ਹੈ, ਦਹੀਂ ਹੈ, ਪਨੀਰ ਹੈ, ਇਹ ਸਭ ਤਾਂ ਅਸੀਂ ਸਾਰੇ ਹੀ ਘਰਾਂ ਵਿੱਚ ਖਾਂਦੇ ਹੀ ਹਾਂ। ਤਾਂ ਤੁਸੀਂ ਜ਼ਰੂਰ ਦੁੱਧ ਦਹੀਂ ਆਪਣੀ ਡਾਈਟ ਵਿੱਚ ਰੈਗੂਲਰ ਸ਼ਾਮਿਲ ਕਰ ਲਓ। ਪਰ ਇੱਥੇ ਸਾਰੇ ਧਿਆਨ ਜ਼ਰੂਰ ਇਹ ਦੇਣ ਕਿ ਜਦੋਂ ਆਪਾਂ ਦੁੱਧ ਦਹੀਂ ਖਾਣ ਦੀ ਅਗਰ ਗੱਲ ਕਰ ਰਹੇ ਹਾਂ, ਇਹ ਨਹੀਂ ਕਿ ਅਸੀਂ ਇੰਨਾ ਜ਼ਿਆਦਾ ਦੁੱਧ ਦਹੀਂ ਫੈਟ ਵਾਲਾ ਖਾ ਲਈਏ ਕਿ ਅਸੀਂ ਆਪਣਾ B12 ਵਧਾਉਂਦੇ ਵਧਾਉਂਦੇ ਆਪਣਾ ਵਜ਼ਨ ਵਧਾ ਲਈਏ, ਮੋਟਾਪਾ ਵਧਾ ਲਈਏ। ਸੋ ਤੁਸੀਂ ਟੋਨਡ ਜਾਂ ਡਬਲ ਟੋਨਡ ਦੁੱਧ ਹੀ ਪੀਣਾ ਹੈ ਜਾਂ ਡਬਲ ਟੋਨਡ ਦੁੱਧ ਦਾ ਬਣਿਆ ਦਹੀਂ ਤੁਸੀਂ ਖਾਓ, ਜਿਸ ਨਾਲ ਤੁਹਾਨੂੰ ਦੁੱਧ ਤੋਂ ਚੰਗੀਆਂ ਚੀਜ਼ਾਂ ਮਿਲ ਜਾਣਗੀਆਂ, ਵਿਟਾਮਿਨ B12, calcium ਔਰ ਪ੍ਰੋਟੀਨ ਮਿਲ ਜਾਏਗਾ ਤੇ ਫੈਟ ਤੋਂ ਅਸੀਂ ਜ਼ਰੂਰ ਬਚ ਸਕਦੇ ਹਾਂ। ਸੋ ਵਿਟਾਮਿਨ B12 ਦੀ ਡੈਫੀਸ਼ੀਐਂਸੀ ਦੇ ਨਾਲ ਸਿਰਫ ਸਾਡੀ ਨਰਵ ਸੈੱਲ ਦਾ ਜਿਹੜਾ ਹੈ ਨੁਕਸਾਨ ਨਹੀਂ ਹੁੰਦਾ, ਬਲਕਿ ਕਈਆਂ ਦੇ ਜਿਹੜੇ ਬਾਲ ਝੜਨ ਦੀ ਪ੍ਰੋਬਲਮ ਹੋ ਜਾਂਦੀ ਹੈ, ਕਮਜ਼ੋਰੀ ਬਹੁਤ ਜ਼ਿਆਦਾ ਫੀਲ ਹੁੰਦੀ ਹੈ, ਮੂਡ ਸਵਿੰਗਸ ਅਸੀਂ ਦੇਖਦੇ ਹਾਂ, ਚਿੜਚਿੜਾਪਨ ਆ ਜਾਂਦਾ ਬਹੁਤ ਜ਼ਿਆਦਾ, ਜਾਂ ਸਾਡੀ ਮੈਮਰੀ ਲਾਸ ਦੀ ਪ੍ਰੋਬਲਮ ਹੋਣ ਲੱਗਦੀ ਹੈ। ਇਹ ਸਾਰੀ ਕਿਤੇ ਨਾ ਕਿਤੇ B12 ਦੀ ਕਮੀ ਦੇ ਨਾਲ ਹੈ। ਫੀਮੇਲਸ ਵਿੱਚ B12 ਦੀ ਕਮੀ ਬਹੁਤ ਜ਼ਿਆਦਾ ਦੇਖੀ ਜਾਂਦੀ ਹੈ। ਇਸੇ ਕਰਕੇ ਤਾਂ ਜਿਹੜਾ ਚਿੜਚਿੜਾਪਨ ਦਾ ਨਾਮ ਹੈ ਨਾ, ਉਹ ਫੀਮੇਲਸ ਦੇ ਨਾਲ ਜੋੜ ਦਿੱਤਾ ਜਾਂਦਾ, ਬਟ ਇਹ ਨਹੀਂ ਸਮਝਿਆ ਜਾਂਦਾ ਕਿ ਕੁਝ ਡੈਫੀਸ਼ੀਐਂਸੀਜ਼ ਦੇ ਕਾਰਨ ਮੂਡਸ ਦੇ ਵਿੱਚ ਇਸ ਤਰ੍ਹਾਂ ਦਾ ਬਦਲਾਅ ਆ ਰਿਹਾ ਹੈ, ਚਿੜਚਿੜਾਪਨ ਆ ਰਿਹਾ, ਗੁੱਸਾ ਆ ਰਿਹਾ। ਸੋ ਫੀਮੇਲਸ ਆਪਣੇ ਆਪ ਲਈ ਤੁਸੀਂ ਇਹ ਕੰਮ ਜ਼ਰੂਰ ਕਰਨਾ ਹੈ। ਮੈਂ ਮਹਿਲਾਵਾਂ ਨੂੰ, ਆਪਣੀਆਂ ਭੈਣਾਂ ਨੂੰ ਜ਼ਰੂਰ ਕਹਿਣਾ ਚਾਹੂੰਗੀ, ਆਪਣੀ ਡਾਈਟ ਵਿੱਚ ਚੰਗੀਆਂ ਚੀਜ਼ਾਂ ਐਡ ਕਰਨੀਆਂ ਸ਼ੁਰੂ ਕਰ ਦਿਓ। ਆਪਣੇ ਪਰਿਵਾਰ ਦਾ ਖਿਆਲ ਤਾਂ ਤੁਸੀਂ ਰੱਖਦੇ ਹੋ, ਆਪਣਾ ਖਿਆਲ ਵੀ ਰੱਖਣਾ ਜ਼ਰੂਰ ਸ਼ੁਰੂ ਕਰੋ ਤਾਂ ਕਿ ਤੁਹਾਡੇ ਨਾਮ ਦੇ ਨਾਲ ਇਹ ਚਿੜਚਿੜੇਪਨ ਦਾ ਜਿਹੜਾ ਟੈਗ ਹੈ ਉਹ ਉਤਰ ਜਾਏ ਤੇ ਤੁਸੀਂ ਖੁਸ਼ ਰਹੋ ਜਿਵੇਂ ਤੇ ਪਹਿਲਾਂ ਕੁਝ ਸਾਲ ਪਹਿਲਾਂ ਤੁਸੀਂ ਹੁੰਦੇ ਸੀ। ਕਿਉਂਕਿ ਕੁਝ ਫੀਮੇਲਸ ਖੁਦ ਸੋਚਦੀਆਂ, ਮੈਂ ਪਹਿਲਾਂ ਤਾਂ ਐਵੇਂ ਨਹੀਂ ਸੀ, ਪਤਾ ਨਹੀਂ ਮੈਂ ਹੁਣ ਕਿਉਂ ਐਵੇਂ ਹੋ ਗਈ। ਤੁਸੀਂ ਹੁਣ ਐਵੇਂ ਤਾਂ ਹੋ ਗਏ ਕਿਉਂਕਿ ਤੁਹਾਡੇ ਅੰਦਰ ਕਈ ਤਰ੍ਹਾਂ ਦੇ ਵਿਟਾਮਿਨਸ ਦੀ ਡੈਫੀਸ਼ੀਐਂਸੀ ਹੈ। ਸੋ ਇਸ ਡੈਫੀਸ਼ੀਐਂਸੀ ਨੂੰ ਦੂਰ ਕਰੋ, ਵਿਟਾਮਿਨ B12 ਆਪਣੀ ਡਾਈਟ ਵਿੱਚ ਸ਼ਾਮਿਲ ਕਰਨਾ। ਅਗਰ ਵੈਜੀਟੇਰੀਅਨ ਹੋ ਤਾਂ ਤੁਸੀਂ ਡਾਕਟਰ ਦੀ ਸਲਾਹ ਦੇ ਨਾਲ ਕੋਈ ਸਪਲੀਮੈਂਟ ਵੀ ਜ਼ਰੂਰ ਆਪਣੀ ਡਾਈਟ ਵਿੱਚ ਸ਼ਾਮਿਲ ਕਰ ਸਕਦੇ ਹੋ ਤਾਂ ਕਿ ਵਿਟਾਮਿਨ B12 ਦੀ ਕਮੀ ਤੁਹਾਡੇ ਅੰਦਰ ਨਾ ਹੋਵੇ। ਜਦ ਵੀ ਕਦੇ ਬਲੱਡ ਟੈਸਟ ਕਰਵਾਓ ਤਾਂ ਨਾਲ ਵਿਟਾਮਿਨ B12 ਦਾ ਟੈਸਟ ਵੀ ਕਰਾਓ ਔਰ ਦੇਖੋ ਤੁਹਾਡੇ ਵਿੱਚ ਵਿਟਾਮਿਨ B12 ਦੀ ਡੈਫੀਸ਼ੀਐਂਸੀ ਤਾਂ ਨਹੀਂ ਆ ਰਹੀ ਹੈ। ਅਗਲੇ ਵਿਟਾਮਿਨ ਦੀ ਗੱਲ ਕਰਦੇ ਹਾਂ ਤਾਂ ਅਗਲਾ ਵਿਟਾਮਿਨ ਜਿਸ ਦੀ ਡੈਫੀਸ਼ੀਐਂਸੀ ਦੇ ਨਾਲ ਸਾਡੇ ਹੱਥ ਪੈਰ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਨੇ, ਉਹ ਹੈ ਜੀ ਵਿਟਾਮਿਨ B1। ਹੁਣ ਵਿਟਾਮਿਨ B1 ਦੇ ਰੋਲ ਨੂੰ ਵੀ ਸਮਝ ਲੈਂਦੇ ਆ ਤੇ ਜਿਹੜਾ ਸਾਡਾ ਬ੍ਰੇਨ ਹੈ, ਉਸਦੀਆਂ ਜਿਹੜੀਆਂ ਨਸਾਂ ਨੇ, ਉਹਨਾਂ ਤੱਕ ਗਲੂਕੋਜ਼ ਪਹੁੰਚਾਉਣ ਦਾ ਕੰਮ ਜੋ ਹੈ ਵਿਟਾਮਿਨ B1 ਕਰਦਾ ਹੈ। ਸੋ ਸਾਡੀ ਪੂਰੀ ਬਾਡੀ ਜੋ ਹੈ ਗਲੂਕੋਜ਼, ਜਿਸ ਨੂੰ ਅਸੀਂ ਐਨਰਜੀ ਕਹਿੰਦੇ ਆ, ਉਸ ਦੇ ਨਾਲ ਹੀ ਸਾਡੀ ਬਾਡੀ ਕੰਮ ਕਰਦੀ ਹੈ, ਐਨਰਜੀ ਮਿਲਦੀ ਰਹਿੰਦੀ ਹੈ, ਅਸੀਂ ਭੱਜਦੇ ਰਹਿੰਦੇ ਹਾਂ, ਸਾਰੇ ਕੰਮ ਕਰਦੇ ਰਹਿੰਦੇ ਹਾਂ ਤੇ ਸਾਡਾ ਦਿਮਾਗ ਵੀ ਤਾਂ ਤਾਂ ਹੀ ਕੰਮ ਕਰੇਗਾ ਜੇ ਉਹਦੇ ਤੱਕ ਸਹੀ ਐਨਰਜੀ ਗਲੂਕੋਜ਼ ਮਿਲਦਾ ਰਹੇਗਾ। ਤੇ ਵਿਟਾਮਿਨ B1 ਅਗਰ ਪ੍ਰੋਪਰ ਤੁਹਾਡੀ ਡਾਈਟ ਵਿੱਚ ਹੋਏਗਾ ਤਾਂ ਹੀ ਤਾਂ ਬ੍ਰੇਨ ਦੀਆਂ ਕੋਸ਼ਿਕਾਵਾਂ ਤੱਕ ਗਲੂਕੋਜ਼ ਪਹੁੰਚ ਸਕੇਗਾ। ਤੇ ਜੇ ਤੁਸੀਂ ਵਿਟਾਮਿਨ B1 ਹੀ ਆਪਣੀ ਡਾਈਟ ਵਿੱਚ ਨਹੀਂ ਲਿਆ ਤਾਂ ਤੁਹਾਡੇ ਦਿਮਾਗ ਦੀ ਜਿਹੜੀ ਨਰਵਸ ਨੇ, ਕੋਸ਼ਿਕਾਵਾਂ ਨੇ, ਉਹਨਾਂ ਤੱਕ ਐਨਰਜੀ ਪਹੁੰਚਦੀ ਨਹੀਂ। ਹੁੰਦਾ ਕੀ ਹੈ ਉਸ ਦੇ ਨਾਲ? ਕੀ ਹੁੰਦਾ, ਸਾਨੂੰ ਭੁੱਲਣਾ ਸ਼ੁਰੂ ਹੋ ਜਾਂਦਾ ਹੈ।
ਚੀਜ਼ਾਂ ਯਾਦ ਨਹੀਂ ਰਹਿੰਦੀਆਂ, ਕੁਝ ਰੱਖਤਾ, ਹੁਣੇ ਰੱਖਿਆ ਸੀ, ਹੁਣੇ ਹੀ ਯਾਦ ਨਹੀਂ ਹੈ, ਬਹੁਤ ਜ਼ਰੂਰੀ ਕੰਮ ਸੀ, ਬਹੁਤ ਦਿਨਾਂ ਤੋਂ ਸੋਚਿਆ ਹੋਇਆ ਸੀ ਕਰਨਾ ਹੈ, ਕਰਨਾ ਹੈ, ਕਰਨਾ, ਪਰ ਜਿੱਦਣ ਕਰਨਾ ਸੀ ਉਦਣ ਹੀ ਭੁੱਲ ਗਏ। ਸੋ ਅਗਰ ਤੁਹਾਡੇ ਨਾਲ ਅਜਿਹਾ ਹੋ ਰਿਹਾ ਤਾਂ ਤੁਸੀਂ ਸਮਝ ਲਓ ਤੁਹਾਡੇ ਅੰਦਰ ਵੀ ਵਿਟਾਮਿਨ B1 ਦੀ ਕਮੀ ਹੈ। ਸੋ ਜਦੋਂ ਵਿਟਾਮਿਨ B ਦੀ ਕਮੀ ਹੁੰਦੀ ਹੈ ਤਾਂ ਕੱਲਾ ਇੱਕ ਵਿਟਾਮਿਨ ਨਹੀਂ, ਇਹ ਸਾਰੇ ਹੀ ਵਿਟਾਮਿਨਸ ਦੀ ਕਮੀ ਹੋ ਰਹੀ ਹੁੰਦੀ ਹੈ, ਜੋ ਹੌਲੀ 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 ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਅਸੀਂ ਧਿਆਨ ਹੀ ਨਹੀਂ ਦਿੰਦੇ ਤੇ ਫਿਰ ਬਾਅਦ ਵਿੱਚ ਉਹ ਵੱਡੀ ਪ੍ਰੋਬਲਮ ਜਾਂ ਵੱਡੀ ਬਿਮਾਰੀ ਸਾਡੀ ਬਾਡੀ ਵਿੱਚ ਬਣ ਜਾਂਦੀ ਹੈ। ਸੋ ਅਜਿਹਾ ਤੁਸੀਂ ਨਹੀਂ ਹੋਣ ਦੇਣਾ ਤਾਂ ਆਪਣੀ ਡਾਈਟ ਨੂੰ ਜ਼ਰੂਰ ਸੁਧਾਰ ਲਓ। ਹੁਣ ਨੈਚੁਰਲ ਸੋਰਸਿਸ ਦੀ ਵੀ ਆਪਾਂ ਗੱਲ ਕਰ ਲਈਏ ਤਾਂ ਹੋਲ ਗ੍ਰੇਨ ਜਿਹੜੀਆਂ ਹੁੰਦੀਆਂ ਨੇ, ਛਿਲਕੇ ਸਮੇਤ ਜਿਹੜੇ ਗ੍ਰੇਨ ਅਨਾਜ ਨੇ, ਉਹਨਾਂ ਦੇ ਵਿੱਚ ਸਾਨੂੰ, ਸਾਬਤ ਅਨਾਜ ਜਿਹੜੇ, ਉਹਨਾਂ ਦੇ ਵਿੱਚ ਸਾਨੂੰ ਵਿਟਾਮਿਨ B1 ਮਿਲ ਜਾਂਦਾ ਹੈ। ਨਟਸ ਹੈ, ਸੀਡਸ ਹੈ, ਨਟਸ ਦੇ ਵਿੱਚ ਆਪਣੇ ਅਖਰੋਟ, ਬਦਾਮ ਆ ਜਾਂਦੇ ਨੇ। ਰਾਤ ਨੂੰ ਭਿਗੋ, ਸਵੇਰੇ ਬਦਾਮਾਂ ਦਾ ਛਿਲਕਾ ਉਤਾਰ ਕੇ ਖਾਓ। ਸੀਡਸ ਦੇ ਵਿੱਚ ਸਾਡੇ ਕੋਲ ਪੰਪਕਿਨ ਸੀਡਸ ਨੇ, ਸਨਫਲਾਵਰ ਸੀਡਸ ਨੇ। ਇਹਨਾਂ ਚੰਗੀਆਂ ਚੀਜ਼ਾਂ ਨੂੰ ਆਪਣੀ ਡਾਈਟ ਦਾ ਹਿੱਸਾ ਬਣਾ ਲਓ ਤਾਂ ਕਿ ਤੁਸੀਂ ਸਿਹਤਮੰਦ ਰਹੋ। ਬਿਲਕੁਲ ਹੀ ਤੁਸੀਂ ਆਪਣੀ ਆਦਤਾਂ ਅਪਣਾਓਗੇ ਇਸ ਤਰ੍ਹਾਂ ਨਾਲ ਤਾਂ ਹੀ ਤੁਹਾਡੇ ਬੱਚੇ ਤੁਹਾਨੂੰ ਦੇਖ ਦੇਖ ਕੇ ਚੰਗੀਆਂ ਖਾਣ ਪੀਣ ਦੀਆਂ ਆਦਤਾਂ ਬਣਾ ਸਕਣਗੇ। ਅਗਲੀ ਆਪਾਂ ਵਿਟਾਮਿਨ ਦੀ ਕਮੀ ਦੀ ਗੱਲ ਕਰੀਏ, ਵਿਟਾਮਿਨ B6 ਦੀ ਕਮੀ ਦੇ ਨਾਲ ਵੀ ਜੋ ਹੈ ਹੱਥ ਪੈਰ ਸੁੰਨ ਹੋਣ ਦੀ ਆਪਾਂ ਪ੍ਰੋਬਲਮ ਦੇਖਦੇ ਆ। ਵਿਟਾਮਿਨ B6 ਦੇ ਰੋਲ ਨੂੰ ਵੀ ਅਗਰ ਆਪਾਂ ਸਮਝੀਏ ਤਾਂ ਜਿਹੜੇ ਬ੍ਰੇਨ ਦੇ ਸਿਗਨਲਸ ਨੇ, ਉਹਨਾਂ ਨੂੰ ਸਹੀ ਤਰ੍ਹਾਂ ਨਾਲ ਕੰਮ ਕਰਨ ਦੇ ਲਈ, ਕਿ ਬ੍ਰੇਨ ਦਾ ਸਿਗਨਲ ਇੱਕ ਥਾਂ ਤੋਂ ਦੂਜੀ ਥਾਂ ਤੇ ਸਹੀ ਤਰ੍ਹਾਂ ਨਾਲ ਪਹੁੰਚਦਾ ਰਹੇ, ਉਸ ਦੇ ਲਈ ਹੀ ਜ਼ਰੂਰੀ ਹੁੰਦਾ ਹੈ ਵਿਟਾਮਿਨ B6। ਸੋ ਅਸੀਂ ਚੀਜ਼ਾਂ ਜੋ ਨਾਰਮਲੀ ਖਾ ਰਹੇ ਹੁੰਦੇ ਆ, ਅਸੀਂ ਵਿਟਾਮਿਨਸ ਦੀ ਗੱਲ ਤਾਂ ਕਰਦੇ ਆ ਔਰ ਸਾਨੂੰ ਪਤਾ ਹੁੰਦਾ ਕਿ ਠੀਕ ਹੈ, ਸਾਡੀ ਬਾਡੀ ਲਈ ਜ਼ਰੂਰੀ ਹੈ, ਪਰ ਉਹ ਕੰਮ ਕੀ ਕਰ ਰਿਹਾ ਹੈ ਸਾਨੂੰ ਪਤਾ ਨਹੀਂ ਹੁੰਦਾ। ਤੇ ਇਸੇ ਲਈ ਸ਼ਾਇਦ ਅਸੀਂ ਵਿਟਾਮਿਨਸ ਨੂੰ ਇੰਨਾ ਸੀਰੀਅਸਲੀ ਲੈਂਦੇ ਹੀ ਨਹੀਂ ਆ, ਅਸੀਂ ਸੋਚਦੇ ਹੀ ਨਹੀਂ ਆ ਕਿ ਵਿਟਾਮਿਨ ਦੀ ਡੈਫੀਸ਼ੀਐਂਸੀ ਹੈ ਤਾਂ ਫਿਰ ਕੀ ਹੋ ਗਿਆ, ਚਲ ਕੋਈ ਗੱਲ ਨਹੀਂ। ਪਰ ਅੱਜ ਸਮਝੋ ਕਿ ਵਿਟਾਮਿਨਸ ਦੀ ਕਮੀ ਦੇ ਨਾਲ ਕਿੰਨਾ ਵੱਡਾ ਨੁਕਸਾਨ ਤੁਹਾਡੀ ਬਾਡੀ ਦੇ ਅੰਦਰ ਹੋ ਰਿਹਾ ਹੈ ਔਰ ਸਾਡੇ ਦਿਮਾਗ ਤੱਕ ਦੇਖੋ ਕਿੰਨਾ ਗਹਿਰਾ ਨੁਕਸਾਨ ਇਹਦਾ ਪਹੁੰਚ ਰਿਹਾ ਹੁੰਦਾ ਹੈ। ਸੋ ਮੈਂ ਜਿਵੇਂ ਕਿ ਗੱਲ ਕਰ ਰਹੀ ਹਾਂ, ਬ੍ਰੇਨ ਦੇ ਸਿਗਨਲਸ ਦੀ ਆਪਾਂ ਗੱਲ ਕਰ ਰਹੇ ਹਾਂ, ਇਸੇ ਲਈ ਤਾਂ ਸਾਨੂੰ ਕਦੇ ਕੋਈ ਫੀਲਿੰਗ ਅੱਛੀ ਤਰ੍ਹਾਂ ਨਹੀਂ ਆ ਪਾ ਰਹੀ ਹੁੰਦੀ ਹੈ। ਮੂਡਸ ਨੂੰ ਲੈ ਕੇ ਆਪਾਂ ਗੱਲ ਕਰ ਲਈਏ ਜਾਂ ਜਿਹੜਾ ਨਰਵਸ ਹੈ, ਸਾਡਾ ਕਮਿਊਨੀਕੇਸ਼ਨ ਹੈ ਇੱਕ ਦੂਜੇ ਦਾ ਸਿਸਟਮ ਦੇ ਵਿੱਚ, ਉਹ ਸਹੀ ਢੰਗ ਨਾਲ ਨਹੀਂ ਹੋ ਪਾ ਰਿਹਾ। ਅਸੀਂ ਬੁਝੇ ਬੁਝੇ ਰਹਿਣਾ ਸ਼ੁਰੂ ਹੋ ਜਾਂਦੇ ਹਾਂ, ਉਦਾਸ ਰਹਿਣਾ ਸ਼ੁਰੂ ਹੋ ਜਾਂਦੇ ਹਾਂ, ਕਿਸੇ ਕੰਮ ਵਿੱਚ ਜੀ ਹੀ ਨਹੀਂ ਲੱਗਦਾ, ਕੁਝ ਕਰਨ ਨੂੰ ਮਨ ਨਹੀਂ ਕਰਦਾ, ਬਸ ਬੈਠੇ ਹਾਂ, ਜਿਹੜੇ ਕੰਮ ਲੱਗੇ ਹਾਂ ਲੱਗੇ ਹਾਂ, ਕੁਝ ਕ੍ਰੀਏਟੀਵਿਟੀ ਮਾਈਂਡ ਵਿੱਚ ਨਹੀਂ ਰਹਿ ਗਈ ਹੈ, ਕੁਝ ਚੰਗਾ ਕਰਨ ਦਾ ਮਨ ਨਹੀਂ ਕਰਦਾ। ਅਸੀਂ ਸੋਚਦੇ ਹਾਂ ਸ਼ਾਇਦ ਉਮਰ ਹੋ ਗਈ ਹੈ। ਨਾਰਮਲੀ ਕਹਿ ਦਿੱਤਾ ਜਾਂਦਾ ਕਿ ਉਮਰ ਹੋ ਗਈ ਹੈ, ਅਜਿਹਾ ਨਹੀਂ ਹੈ, ਤੁਹਾਡੇ ਵਿਟਾਮਿਨਸ ਘਟ ਗਏ ਨੇ, ਇਹ ਹੈ ਉਸਦਾ ਰੀਜ਼ਨ। ਸੋ ਵਿਟਾਮਿਨ B6 ਵੀ ਤੁਸੀਂ ਆਪਣੀ ਡਾਈਟ ਵਿੱਚ ਚੰਗਾ ਰੱਖਣਾ ਹੈ ਤਾਂ ਉਸਦੇ ਲਈ ਵੀ ਦੇਖੋ, ਨਾਨ ਵੈਜੀਟੇਰੀਅਨ ਡਾਈਟ ਹੈ ਜਿਨ੍ਹਾਂ ਦੀ, ਉਹਨਾਂ ਦੇ ਵਿੱਚ ਤੇ ਸਾਰੇ ਵਿਟਾਮਿਨਸ ਚੰਗੀ ਮਾਤਰਾ ਵਿੱਚ ਹੈ ਹੀ ਹੈ, ਪਰ ਫਿਰ ਤੋਂ ਦੱਸ ਦਿੰਦੀ ਹਾਂ, ਚਿਕਨ, ਫਿਸ਼, ਐਗ, ਇਹ ਸਭ ਤੋਂ ਵਿਟਾਮਿਨ B6 ਮਿਲ ਜਾਏਗਾ। ਵੈਜੀਟੇਰੀਅਨਸ ਦੀ ਆਪਾਂ ਗੱਲ ਕਰ ਲਈਏ ਤਾਂ ਐਵੋਕੈਡੋ ਜਿਹੜਾ ਫਰੂਟ ਹੈ, ਉਸਦੇ ਵਿੱਚ ਵਿਟਾਮਿਨ B6 ਤੁਹਾਨੂੰ ਚੰਗੀ ਮਾਤਰਾ ਵਿੱਚ ਮਿਲ ਜਾਏਗਾ। ਨਾਲ ਹੀ ਆਪਾਂ ਗੱਲ ਕਰੀਏ ਜਿਹੜਾ ਕਸਟਰਡ ਐਪਲ ਹੈ, ਉਸਦੇ ਵਿੱਚ ਤੁਹਾਨੂੰ ਚੰਗੀ ਮਾਤਰਾ ਵਿੱਚ ਵਿਟਾਮਿਨ B6 ਮਿਲੇਗਾ। ਪਾਲਕ ਦੀ ਸਬਜ਼ੀ ਹੈ, ਗਾਜਰ ਹੈ, ਟਮਾਟਰ ਹੈ। ਤੇ ਇੱਥੇ ਮੈਂ ਜ਼ਰੂਰ ਦੱਸਦਾ, ਜਦੋਂ ਆਪਾਂ ਸਬਜ਼ੀਆਂ ਦੀ ਗੱਲ ਕਰਦੇ ਹਾਂ ਨਾ, ਅਸੀਂ ਸਬਜ਼ੀਆਂ ਜਦੋਂ ਪਕਾ ਦਿੰਦੇ ਹਾਂ, ਜਿੰਨੇ ਵੀ ਵਾਟਰ ਸੋਲੂਬਲ ਵਿਟਾਮਿਨ ਹੁੰਦੇ ਨੇ, ਇਹ ਸਾਰੇ ਤੇਜ਼ ਹੀਟ ਦੇ ਕਰਕੇ ਖਤਮ ਹੋ ਜਾਂਦੇ ਨੇ ਸਾਡੀ ਸਬਜ਼ੀ ਵਿੱਚੋਂ ਤੇ ਅਸੀਂ ਸ਼ਾਇਦ ਸਬਜ਼ੀ ਇਹੀ ਸੋਚ ਕੇ ਮਜ਼ੇ ਨਾਲ ਖਾ ਰਹੇ ਹੁੰਦੇ ਹਾਂ, ਅਸੀਂ ਤਾਂ ਜੀ ਫਰੈਸ਼ ਹਰੀਆਂ ਸਬਜ਼ੀਆਂ ਖਾ ਰਹੇ ਹਾਂ, ਸਾਨੂੰ ਚੰਗੇ ਵਿਟਾਮਿਨਸ ਜੋ ਹੈ ਇਸ ਤੋਂ ਮਿਲ ਰਹੇ ਨੇ। ਪਰ ਜਦੋਂ ਅਸੀਂ ਕੁਕਿੰਗ ਕਰਦੇ ਹਾਂ, ਤੇਜ਼ ਹੀਟ ਤੇ ਸਬਜ਼ੀਆਂ ਨੂੰ ਪਕਾ ਲੈਂਦੇ ਹਾਂ, ਤਾਂ ਇਹ ਵਿਟਾਮਿਨ ਸਾਰੇ ਉੱਡ ਚੁੱਕੇ ਹੁੰਦੇ ਨੇ। ਸੋ ਜਿੰਨੇ ਵੀ ਆਪਾਂ ਸਲਾਦ ਖਾਣ ਦੀ ਕੋਸ਼ਿਸ਼ ਕਰੀਏ, ਜਿਵੇਂ ਖੀਰਾ ਹੈ, ਟਮਾਟਰ ਹੈ, ਪੱਤੇਦਾਰ ਸਬਜ਼ੀਆਂ ਕੁਛ ਅਸੀਂ ਅਗਰ ਕੱਚੀਆਂ ਜੋ ਸਲਾਦ ਦੇ ਰੂਪ ਵਿੱਚ ਖਾ ਸਕਦੇ ਹਾਂ, ਕੜੀ ਪੱਤਾ ਹੈ, ਪੁਦੀਨਾ ਹੈ, ਧਨੀਆ ਹੈ, ਇਹ ਜੋ ਚੀਜ਼ਾਂ ਆਪਾਂ ਕੱਚੀਆਂ ਖਾ ਸਕਦੇ ਹਾਂ ਨਾ, ਅਗਰ ਤੁਸੀਂ ਖਾਂਦੇ ਹੋ ਤਾਂ ਤੁਹਾਨੂੰ ਬੜੇ ਹੀ ਸਹੀ ਢੰਗ ਦੇ ਨਾਲ ਇਹ ਵਿਟਾਮਿਨਸ ਜੋ ਹੈ ਮਿਲ ਜਾਂਦੇ ਨੇ ਬਿਨਾਂ ਪਕਾਏ ਹੋਈ ਸਬਜ਼ੀ ਤੋਂ। ਅੱਗੋਂ ਆਪਾਂ ਗੱਲ ਕਰੀਏ ਵਿਟਾਮਿਨ ਈ। ਵਿਟਾਮਿਨ ਈ ਇੱਕ ਬਹੁਤ ਚੰਗਾ ਐਂਟੀਆਕਸੀਡੈਂਟ ਹੈ। ਸਾਡੀ ਬਾਡੀ ਨੂੰ ਹਰ ਵੇਲੇ ਐਂਟੀਆਕਸੀਡੈਂਟਸ ਦੀ ਰਿਕੁਆਇਰਮੈਂਟ ਰਹਿੰਦੀ ਹੀ ਹੈ। ਸੋ ਸਾਡੀ ਬਾਡੀ ਵਿੱਚ ਕਈ ਤਰ੍ਹਾਂ ਦੇ ਫ੍ਰੀ ਰੈਡੀਕਲਸ ਪਹੁੰਚਦੇ ਨੇ ਅਲੱਗ-ਅਲੱਗ ਤਰ੍ਹਾਂ ਦੀ ਡਾਈਟ ਦੇ ਨਾਲ, ਕਿਉਂਕਿ ਅੱਜ ਕੱਲ੍ਹ ਦੇਖੀਏ ਕਈ ਤਰ੍ਹਾਂ ਦਾ ਖਾਣਾ ਜਦ ਅਸੀਂ ਕੋਈ ਬਾਜ਼ਾਰੋਂ ਖਾ ਰਹੇ ਹਾਂ, ਕੁਛ ਕਿਸੇ ਵਿੱਚ ਆਰਟੀਫਿਸ਼ੀਅਲ ਕਲਰਸ ਯੂਜ਼ ਕੀਤੇ ਗਏ ਨੇ, ਕਿਸੇ ਵਿੱਚ ਆਰਟੀਫਿਸ਼ੀਅਲ ਸਵੀਟਨਰ ਪਾਏ ਗਏ ਨੇ, ਕਿਸੇ ਵਿੱਚ ਆਰਟੀਫਿਸ਼ੀਅਲ ਟੇਸਟ ਮੇਕਰ ਪਾਏ ਗਏ ਹੁੰਦੇ ਨੇ, ਤੇ ਇਹ ਸਾਰੇ ਹੀ ਫ੍ਰੀ ਰੈਡੀਕਲਸ ਨੇ ਜੋ ਸਾਡੀ ਬਾਡੀ ਦੇ ਅੰਦਰ ਜਾ ਕੇ ਸਾਡੇ ਨਰਵਸ ਸਿਸਟਮ ਦਾ ਨੁਕਸਾਨ ਕਰ ਰਹੇ ਨੇ, ਸਾਡੇ ਆਰਗਨਸ ਦਾ ਨੁਕਸਾਨ ਕਰ ਰਹੇ ਨੇ। ਤੇ ਇਸ ਦੇ ਲਈ ਸਾਡੀ ਬਾਡੀ ਵਿੱਚ ਐਂਟੀਆਕਸੀਡੈਂਟਸ ਦਾ ਹੋਣਾ ਬਹੁਤ ਜ਼ਰੂਰੀ ਹੈ ਤੇ ਇਹ ਸਾਰੇ ਐਂਟੀਆਕਸੀਡੈਂਟ ਸਾਡੀ ਡਾਈਟ ਦੇ ਨਾਲ ਹੀ ਅਸੀਂ ਆਪਣੀ ਬਾਡੀ ਵਿੱਚ ਭੇਜਾਂਗੇ। ਤੇ ਵਿਟਾਮਿਨ ਈ ਦੀ ਜਦੋਂ ਗੱਲ ਕਰਦੇ ਹਾਂ ਤੇ ਉਸਦੇ ਨੈਚੁਰਲ ਸੋਰਸ ਦੀ ਵੀ ਗੱਲ ਕਰ ਲਈਏ, ਨਟਸ ਐਂਡ ਸੀਡਸ ਸਭ ਤੋਂ ਵਧੀਆ ਸੋਰਸ ਅਸੀਂ ਮੰਨ ਸਕਦੇ ਹਾਂ। ਸੋ ਦੇਖੋ, 5 ਬਦਾਮ ਔਰ 5 ਸੋਗੀਆਂ, 2 ਅੰਜੀਰ, 2 ਅਖਰੋਟ ਤੁਸੀਂ ਰਾਤ ਨੂੰ ਪਾਣੀ ਵਿੱਚ ਭਿਗੋ ਦਿਓ। ਅਗਲੇ ਦਿਨ ਸਵੇਰੇ ਬਦਾਮਾਂ ਦਾ ਛਿਲਕਾ ਜ਼ਰੂਰ ਉਤਾਰਨਾ ਹੈ। ਇਹ ਤੁਸੀਂ ਪਾਣੀ ਚੋਂ ਕੱਢ ਕੇ ਜਦੋਂ ਖਾਂਦੇ ਹੋ ਨਾ ਚੀਜ਼ਾਂ, ਤੁਹਾਨੂੰ ਕਈ ਤਰ੍ਹਾਂ ਦੇ ਵਿਟਾਮਿਨਸ ਇਸ ਤੋਂ ਮਿਲ ਜਾਂਦੇ ਨੇ। ਸੋ ਨੈਚੁਰਲ ਮਲਟੀ ਵਿਟਾਮਿਨ ਖਾ ਕੇ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਕਰ ਸਕਦੇ ਹੋ। ਰੈਗੂਲਰ ਜਦੋਂ ਤੁਹਾਡੀ ਇਹ ਆਦਤ ਬਣ ਜਾਏਗੀ ਤਾਂ ਤੁਸੀਂ ਖੁਦ ਆਪਣੀ ਬਾਡੀ ਵਿੱਚ ਕਈ ਤਰ੍ਹਾਂ ਦੇ ਚੇਂਜਸ ਦੇਖੋਗੇ, ਸਟਰੈਂਥ ਆਪਣੀ ਫੀਲ ਕਰੋਗੇ, ਹੈਪੀ ਹਾਰਮੋਨਸ ਬਣਦੇ ਬਾਡੀ ਵਿੱਚ ਫੀਲ ਕਰੋਗੇ, ਖੁਸ਼ ਰਹਿਣਾ ਸ਼ੁਰੂ ਕਰ ਦੋਗੇ ਔਰ ਥੱਕਿਆ ਥੱਕਿਆ ਮਹਿਸੂਸ ਨਹੀਂ ਹੋਏਗਾ, ਕੰਮ ਕਰਨ ਨੂੰ ਜੀ ਕਰੇਗਾ, ਨਵੇਂ ਨਵੇਂ ਆਈਡੀਆਜ਼ ਤੁਹਾਨੂੰ ਜ਼ਰੂਰ ਆਉਣਗੇ ਕੰਮ ਕਰਨ ਦੇ। ਸੋ ਪਾਲਕ ਜੋ ਹੈ, ਬਰੋਕਲੀ ਹੈ, ਇਹ ਸਾਰੀ ਚੀਜ਼ਾਂ ਵਿਟਾਮਿਨ ਈ ਦੀਆਂ ਵੀ ਚੰਗੀਆਂ ਸੋਰਸ ਨੇ। ਸੋ ਜੇਕਰ ਤੁਸੀਂ ਬਜ਼ੁਰਗ ਹੁੰਦੇ ਹੁੰਦੇ ਆਪਣੀ ਯਾਦਾਸ਼ਤ ਨੂੰ ਕਮਜ਼ੋਰ ਨਹੀਂ ਕਰਨਾ ਚਾਹੁੰਦੇ ਕਿ ਉਮਰ ਦੇ ਵਧਣ ਦੇ ਨਾਲ ਨਾਲ ਅਸੀਂ ਚੀਜ਼ਾਂ ਭੁੱਲਣੀਆਂ ਸ਼ੁਰੂ ਕਰ ਦਈਏ, ਕਿ ਕੱਲ੍ਹ ਨੂੰ ਅਸੀਂ ਬਜ਼ੁਰਗ ਹੋਣ ਦੀ ਹਾਲਤ ਵਿੱਚ ਸਾਹਮਣੇ ਕੌਣ ਖੜ੍ਹਾ ਹੈ ਇਹ ਵੀ ਪਹਿਚਾਨਣ ਤੋਂ ਰਹਿ ਜਾਈਏ, ਕਿ ਨਾਮ ਕੀ ਆ ਉਹਦਾ, ਮੇਰਾ ਕੀ ਲੱਗਦਾ ਇਹ ਵੀ ਭੁੱਲ ਜਾਈਏ, ਤਾਂ ਉਸ ਤੋਂ ਬਿਹਤਰ ਹੈ ਅੱਜ ਹੀ ਆਪਣੀ ਡਾਈਟ ਸਹੀ ਕਰ ਲਓ, ਤਾਂ ਕਿ ਸਿਰਫ ਅੱਜ ਦੀ ਲਾਈਫ ਹੀ ਨਹੀਂ, ਜਦੋਂ ਤੁਸੀਂ ਓਲਡ ਏਜ ਵਿੱਚ ਵੀ ਜਾਓਗੇ ਤਾਂ ਵੀ ਤੁਹਾਡੀ ਮੈਮਰੀ, ਤੁਹਾਡਾ ਬ੍ਰੇਨ ਸਟਰੋਂਗ ਬਣਿਆ ਰਹੇ, ਤੁਹਾਨੂੰ ਸਭ ਗੱਲਾਂ ਯਾਦ ਰਹਿਣ, ਤੁਸੀਂ ਚੁਸਤ ਰਹੋ, ਹਰ ਚੀਜ਼ਾਂ ਵਿੱਚ ਐਕਟਿਵਲੀ ਤੁਸੀਂ ਪਾਰਟੀਸਪੇਟ ਕਰ ਸਕੋ। ਜਿੰਨੇ ਵੀ ਬਜ਼ੁਰਗ ਅਗਰ ਇਹ ਵੀਡੀਓ ਦੇਖ ਰਹੇ ਨੇ, ਉਹ ਵੀ ਜ਼ਰੂਰ ਇਹਨਾਂ ਗੱਲਾਂ ਦਾ ਦੇਖੋ ਧਿਆਨ ਰੱਖੋ, ਔਰ ਤਾਂ ਕਿ ਤੁਹਾਡਾ ਸਾਰਾ ਨਰਵਸ ਸਿਸਟਮ ਵਧੀਆ ਬਣਾ ਰਹੇ, ਸਾਨੂੰ ਆਪਣੇ ਇਹਨਾਂ health ਇਸ਼ੂਜ਼ ਦੇ ਲਈ ਬਾਰ-ਬਾਰ ਡਾਕਟਰਸ ਦੇ ਕੋਲ ਨਾ ਜਾਣਾ ਪਵੇ। ਇੱਕ ਹੋਰ ਖਾਸ ਚੀਜ਼ ਦਾ ਤੁਸੀਂ ਸਾਰਿਆਂ ਨੇ ਧਿਆਨ ਰੱਖਣਾ, ਉਹ ਹੈ ਜੀ ਤੁਸੀਂ ਸਾਰਿਆਂ ਨੇ ਸੈਰ ਕਰਨ ਦੀ ਆਦਤ ਜ਼ਰੂਰ ਰੱਖਣੀ ਹੈ। ਸਵੇਰੇ, ਦੁਪਹਿਰੇ ਜਾਂ ਸ਼ਾਮ, ਜਦੋਂ ਵੀ ਤੁਹਾਨੂੰ ਟਾਈਮ ਲੱਗਦਾ ਹੈ, ਅੱਧਾ ਪੌਣਾ ਘੰਟਾ ਤੁਸੀਂ ਸੈਰ ਜ਼ਰੂਰ ਕਰੋ। ਜਦੋਂ ਅਸੀਂ ਸੈਰ ਕਰਦੇ ਹਾਂ, ਸਾਡੀ ਪੂਰੀ ਬਾਡੀ ਦੇ ਵਿੱਚ ਬਲੱਡ ਫਲੋ ਸਹੀ ਬਣਿਆ ਰਹਿੰਦਾ ਹੈ। ਪੂਰਾ ਬਲੱਡ ਫਲੋ ਸਹੀ ਰਹੇਗਾ ਤਾਂ ਆਕਸੀਜਨ ਸਾਡੇ ਸਾਰੇ ਆਰਗਨਸ ਤੱਕ ਚੰਗੀ ਮਾਤਰਾ ਵਿੱਚ ਪਹੁੰਚੇਗੀ, ਤੇ ਜਦੋਂ ਆਕਸੀਜਨ ਸਾਰੇ ਆਰਗਨਸ ਨੂੰ ਸਹੀ ਮਾਤਰਾ ਵਿੱਚ ਪਹੁੰਚੇਗੀ ਤਾਂ ਉਹ ਹੈਲਦੀ ਰਹਿਣਗੇ, ਉਹਨਾਂ ਤੱਕ ਐਨਰਜੀ ਵੀ ਪਹੁੰਚਦੀ ਰਹੇਗੀ, ਸਾਡੇ ਆਰਗਨ ਸਾਹ ਵੀ ਲੈਂਦੇ ਰਹਿਣਗੇ। ਕਿਉਂਕਿ ਸਾਡਾ ਸਾਰਿਆਂ ਦਾ ਅੱਜਕੱਲ੍ਹ ਸੈਡੈਂਟਰੀ ਲਾਈਫਸਟਾਈਲ ਹੋ ਚੁੱਕਿਆ, ਯਾਨੀ ਕਿ ਅਗਰ ਆਫਿਸ ਹੈ, ਆਫਿਸ 'ਚ ਬੈਠੇ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠੇ ਬੈਠੇ ਕੰਮ ਕਰ ਰਹੇ ਹਾਂ। ਘਰਾਂ ਦੇ ਵਿੱਚ ਵੀ ਅੱਜਕੱਲ੍ਹ ਅਸੀਂ ਸਾਰਾ ਕੰਮ ਜੋ ਹੈ ਮਸ਼ੀਨਸ ਦੇ ਨਾਲ ਹੀ ਜ਼ਿਆਦਾਤਰ ਕੰਮ ਕਰ ਰਹੇ ਹਾਂ। ਜਿਹੜੇ ਆਪਣਾ ਕੰਮ ਖੁਦ ਕਰ ਰਹੇ ਨੇ, ਪੂਰਾ ਦਿਨ ਬਹੁਤ ਹਿਲਜੁਲ ਰਹਿੰਦੀ ਹੈ, ਐਕਟਿਵ ਰਹਿੰਦੇ ਹੋ ਫਿਜ਼ੀਕਲੀ, ਬਹੁਤ ਚੰਗੀ ਗੱਲ ਹੈ। ਪਰ ਜਿਨ੍ਹਾਂ ਕੋਲ ਜ਼ਿਆਦਾਤਰ ਕੰਮ ਮਸ਼ੀਨਸ ਦੇ ਨਾਲ ਹੀ ਹੋ ਰਿਹਾ, ਤਾਂ ਤੁਸੀਂ ਘੱਟੋ ਘੱਟ ਖੁਦ ਦੇ ਲਈ ਸੈਰ ਕਰਨ ਦੀ ਆਦਤ ਜ਼ਰੂਰ ਪਾ ਲਓ। ਪਾਣੀ ਚੰਗੀ ਮਾਤਰਾ ਵਿੱਚ ਆਪਾਂ ਜ਼ਰੂਰ ਪੀਣਾ ਹੈ, ਕਿਉਂਕਿ ਜਦੋਂ ਪਾਣੀ ਅਸੀਂ ਚੰਗੀ ਮਾਤਰਾ ਵਿੱਚ ਪੀਂਦੇ ਹਾਂ ਤਾਂ ਵੀ ਜਿੰਨੇ ਵੀ ਫ੍ਰੀ ਰੈਡੀਕਲਸ ਨੇ ਸਾਡੀ ਬਾਡੀ ਤੋਂ ਬਾਹਰ ਹੋ ਸਕਦੇ ਨੇ, ਸਾਡਾ ਲੀਵਰ ਡਿਟੌਕਸ ਹੋਇਆ ਰਹਿੰਦਾ, ਸਾਡੀ ਕਿਡਨੀ ਡਿਟੌਕਸ ਹੋਈ ਰਹਿੰਦੀ ਹੈ। ਸੋ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਮੈਨੂੰ ਉਮੀਦ ਹੈ ਅੱਜ ਦੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਏਗੀ। ਅਗਰ ਚੰਗੀ ਲੱਗੀ ਹੈ ਤਾਂ ਇਸ ਨੂੰ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰੋ। ਇਹ ਵੀਡੀਓਜ਼ ਬਣਾਉਣ ਦਾ ਫਾਇਦਾ ਤਾਂ ਹੀ ਹੋਏਗਾ ਜੇਕਰ ਤੁਸੀਂ ਵੀਡੀਓ ਦੇਖੀ ਹੈ ਤਾਂ ਅੱਗੋਂ ਦੋ ਤਿੰਨ ਜਣਿਆਂ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ, ਹੋਰਾਂ ਤੱਕ ਵੀ ਆਪਾਂ ਇਹ ਜਾਣਕਾਰੀ ਜ਼ਰੂਰ ਪਹੁੰਚਾਈਏ ਤਾਂ ਕਿ ਦਵਾਈਆਂ ਤੋਂ ਬਿਨਾਂ ਵੀ ਅਸੀਂ ਆਪਣੇ ਆਪ ਨੂੰ ਤੰਦਰੁਸਤ ਰੱਖ ਸਕੀਏ। ਜਿਹੜੀਆਂ ਗਲਤੀਆਂ ਅਸੀਂ ਕਰ ਰਹੇ ਹਾਂ ਨਾ ਆਪਣੇ ਖਾਣ ਪੀਣ ਦੀਆਂ, ਜ਼ਿੰਦਗੀ ਜਿਉਣ ਦੀਆਂ, ਡੇਲੀ ਲਾਈਫ ਦੇ ਵਿੱਚ, ਇਹ ਸਾਡੀਆਂ ਗਲਤੀਆਂ ਹੀ ਨੇ ਜੋ ਸਾਡੀਆਂ ਬਿਮਾਰੀਆਂ ਬਣ ਕੇ ਸਾਡੇ ਸਾਹਮਣੇ ਆ ਰਹੀਆਂ ਨੇ। ਸੋ ਅਸੀਂ ਤਾਂ ਇਹ ਗਲਤੀਆਂ ਕਰ ਲਈਆਂ, ਤਾਂ ਕਿਉਂ ਨਾ ਆਪਾਂ ਇਹਨਾਂ ਗਲਤੀਆਂ ਨੂੰ ਸੁਧਾਰੀਏ, ਅੱਗੋਂ ਆਪਣੇ ਬੱਚਿਆਂ ਨੂੰ ਚੰਗੀਆਂ ਆਦਤਾਂ ਪਾਈਏ। ਤੁਹਾਡੇ ਤੋਂ ਹੀ ਤੁਹਾਡੇ ਬੱਚੇ ਸਿੱਖਣਗੇ। ਸੋ ਉਮੀਦ ਕਰਦੀ ਹਾਂ ਮੇਰੀ ਇਹ ਕੋਸ਼ਿਸ਼ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆ ਰਹੀ ਹੈ। ਅਗਰ ਮੇਰੀ ਕੋਸ਼ਿਸ਼ ਪਸੰਦ ਆ ਰਹੀ ਹੈ ਤਾਂ ਫਿਰ ਤੋਂ ਕਹੂੰਗੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ, ਕਮੈਂਟ ਕਰਕੇ ਵੀ ਆਪਣੇ ਵਿਚਾਰ ਮੇਰੇ ਨਾਲ ਜ਼ਰੂਰ ਸਾਂਝੇ ਕਰਿਓ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ Harjot Kaur ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।